ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਵਿੰਦਰ ਸਿੰਘ ਖੇੜੀ, ਜਿਨ੍ਹਾਂ ਨੂੰ ਤੁਸੀਂ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਕਹਿ ਦਿੰਦੇ ਹੋ, ਪਰ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਫਕੀਰੀ ਤਾਂ ਕੀਤੀ ਹੈ ਪਰ ਕਰਮਕਾਂਡ ਨਹੀਂ ਕੀਤਾ। ਸੋ ਅਸੀਂ ਅਨਾਥ ਆਸ਼ਰਮ ਚਲਾ ਰਹੇ ਹਾਂ ਲੂਲੇ ਲੰਗੜੇ ਅਪਾਹਿਜ ਬਜ਼ੁਰਗ ਬੱਚਿਆਂ ਦਾ, ਤੇ ਅੱਠ ਨੌਂ ਸਾਲ ਤੋਂ ਜਿੰਨੇ ਕਿ ਮੈਂ ਵੀਹ ਸਾਲ ਦਾ ਇੱਕੀ ਸਾਲ ਦਾ ਸੇਵਾ 'ਚ ਲੱਗਿਆ ਸੀ, ਅੱਜ ਤੀਹ ਸਾਲ ਦਾ ਹੋਣ ਵਾਲਾ। ਪਰ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀ ਹੈ ਤੁਹਾਡੇ ਨਾਲ, ਮੇਰੀਆਂ ਪੋਸਟਾਂ ਵੀ ਕਈ ਪੈ ਗਈਆਂ ਚੈਨਲਾਂ ਤੇ, ਬਾਬਾ ਜੀ ਆਜ਼ਾਦ ਉਮੀਦਵਾਰ ਲੜ ਰਹੇ ਨੇ। ਫਿਲਹਾਲ ਮੈਂ ਲੜ ਨਹੀਂ ਰਿਹਾ, ਉਹਦਾ ਕਾਰਨ ਹੈ ਵੀ ਇੱਕ ਤਾਂ ਇੱਥੋਂ ਸਰਦਾਰ ਸਿਮਰਜੀਤ ਸਿੰਘ ਮਾਨ ਲੜ ਰਹੇ ਨੇ, ਸੁਖਪਾਲ ਸਿੰਘ ਖਹਿਰਾ ਲੜ ਰਹੇ ਨੇ, ਉਹ ਵੀ ਆਪਣੇ ਮਿੱਤਰ ਨੇ। ਬਾਕੀ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੂੰ ਤਾਂ ਆਪਾਂ ਸਾਥ ਦੇਣਾ ਨਹੀਂ, ਚਾਹੇ ਉਹ ਕਾਂਗਰਸ ਆ, ਚਾਹੇ ਉਹ ਆਪਣੇ ਆਪ ਵਾਲੇ ਨੇ ਤੇ ਚਾਹੇ ਉਹ ਬੀਜੇਪੀ ਵਾਲੇ ਨੇ। ਹਾਂ, ਜੇ ਕੋਈ ਬੀਜੇਪੀ ਚੰਗਾ ਲੀਡਰ ਹੋਇਆ ਉਹਦੀ ਕਰ ਦਾਂਗੇ ਸਪੋਰਟ। ਜੇ ਕੋਈ ਲੀਡਰ ਚੰਗਾ ਹੋਇਆ, ਕੁੰਵਰ ਵਿਜੇ ਪ੍ਰਤਾਪ ਸਿੰਘ ਚੰਗਾ ਬੰਦਾ ਆਮ ਆਦਮੀ ਪਾਰਟੀ ਤੋਂ, ਉਹੋ ਜਿਹੇ ਬੰਦੇ ਸਪੋਰਟ ਕਰੋ। ਬਾਕੀ ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਆ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਬੇਨਤੀ ਕਰਦਾ, ਖਡੂਰ ਸਾਹਿਬ ਵਾਲਿਓ, ਤੁਹਾਡੇ ਹੱਥ ਦੇ ਵਿੱਚ ਸਿੱਖਾਂ ਦੀ ਅਣਖ, ਸਿੱਖਾਂ ਦੀ ਪੱਗ ਤੁਹਾਡੇ ਹੱਥਾਂ 'ਚ ਪਈ ਹੈ। ਉਹਨੂੰ ਥੱਲੇ ਵੀ ਸੁੱਟ ਦਿਓ, ਉਹਨੂੰ ਚੱਕ ਕੇ ਅੰਮ੍ਰਿਤਪਾਲ ਦੇ ਸਿਰ ਤੇ ਵੀ ਸਜਾ ਕੇ ਤਾਜ ਬਣਾ ਲਓ। ਇੱਕ ਸਦੀ ਦਾ ਜਰਨੈਲ ਬਣੂਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ ਸਿੱਖ ਕੌਮ ਦਾ ਜਰਨੈਲ ਭਾਈ ਸਾਹਿਬ ਭਾਈ amritpal singh khalsa, ਜਿਹੜੇ ਅੱਜ ਸਿੱਖਾਂ ਦੀ ਹੱਕਾਂ ਦੀ ਗੱਲ ਕਰਦੇ ਕਰਦੇ ਇੱਕ ਸਾਲ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ। ਉਹਨਾਂ ਦੀ ਘਰਵਾਲੀ ਵੀ ਦੇਖੋ, ਉਹਨਾਂ ਵਿਆਹ ਹੋਇਆ ਸੀ ਇੱਕ ਹਫ਼ਤਾ ਪਹਿਲਾਂ, ਸਾਨੂੰ ਪਤਾ ਸੀ ਵੀ ਗ੍ਰਸਤੀ ਜੀਵਨ ਸ਼ੁਰੂ ਕੀਤਾ, ਉਹ ਵੀ ਇੱਕ ਤਰ੍ਹਾਂ ਦੀ ਜੇਲ੍ਹ ਕੱਟ ਰਹੇ ਨੇ। ਮੌਕੇ ਦੀ ਸਰਕਾਰ ਤੇ ਸੈਂਟਰ ਸਰਕਾਰ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ, ਅੰਮ੍ਰਿਤਪਾਲ ਨੂੰ ਕੁੱਟਿਆ ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਹੁਣ ਮੈਂ ਬੇਨਤੀ ਕਰਦਾ, ਆਪਣੇ ਕੋਲੇ ਮੌਕਾ ਚਾਹੇ ਤਾਂ ਆਪਾਂ amritpal singh ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ, ਜੇਲ੍ਹ ਚੋਂ ਕਢਾਈਏ ਬਾਹਰ, ਪਾਰਲੀਮੈਂਟ ਦੇ ਵਿੱਚ ਭੇਜੀਏ ਤੇ ਉੱਥੇ ਜਾ ਕੇ ਸਾਡੇ ਭਾਈ ਸਾਹਿਬ ਬੋਲਣ ਤੇ ਸਿੱਖ ਨਜ਼ਾਰਾ ਆ ਜਾਵੇ, ਚੜ੍ਹਦੀ ਕਲਾ ਹੋ ਜਾਣੀ। ਖਡੂਰ ਸਾਹਿਬ ਵਾਲਿਓ, ਜੇ ਤੁਸੀਂ amritpal singh ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਗਵਾਈ ਕਰਨ ਵਾਲਾ ਕੋਈ ਲੀਡਰ ਨਹੀਂ ਤੁਹਾਨੂੰ ਮਿਲਣਾ। ਬੱਬਰ ਸ਼ੇਰ ਆ ਉਹ, ਤੁਹਾਡੇ ਲਈ ਜੇਲ੍ਹ ਕੱਟ ਰਿਹਾ, ਪਰ ਆਪਣਾ ਫਰਜ਼ ਬਣਦਾ ਭਾਈ ਸਾਹਿਬ ਭਾਈ amritpal singh ਦੀ ਅਸੀਂ ਸਪੋਰਟ ਪੂਰੀ ਠੋਕ ਕੇ ਕਰਦੇ ਹਾਂ ਤੇ ਪ੍ਰਚਾਰ ਵੀ ਕਰਾਂਗੇ। amritpal singh ਦੀ ਚੜ੍ਹਦੀ ਕਲਾ ਹੋਵੇ, ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ। ਖਡੂਰ ਸਾਹਿਬ ਵਾਲਿਓ, ਦੀਪ ਸਿੱਧੂ ਕਹਿੰਦਾ ਸੀ, ਕਹਿੰਦਾ ਪੰਥ ਦਾ ਮਿਹਣਾ ਨਾ ਲਿਓ, ਦੁਨੀਆ ਦਾ ਮਿਹਣਾ ਲੈ ਲਿਓ, ਪੰਥ ਦਾ ਮਿਹਣਾ ਸਦੀਆਂ ਤੱਕ ਖਹਿੜਾ ਨਹੀਂ ਛੱਡਦਾ। ਗੰਗੂ ਨੇ ਸਾਹਿਬਜ਼ਾਦਿਆਂ ਨੂੰ ਫੜਾਇਆ ਸੀ ਮਾਤਾ ਗੁਜਰੀ ਜੀ ਨੂੰ। ਅੱਜ ਵੀ ਜਦੋਂ ਨਮਕ ਹਰਾਮ ਦੀ ਗੱਲ ਕਰਦੇ ਆ, ਅਗਲਾ ਕਹਿੰਦਾ ਗੰਗੂ, ਗੰਗੂ ਦਾ ਵਾਰਸ। ਠੱਗਾਂ ਦੀ ਗੱਲ ਕਰਦੇ ਆ, ਬੇਈਮਾਨਾਂ ਦੀ ਗੱਲ ਕਰਦੇ ਆ, ਆਪਾਂ ਕਹਿੰਦੇ ਆ ਗੰਗੂ ਦੀ ਔਲਾਦ। ਇਸ ਕਰਕੇ ਆਪਾਂ ਗੰਗੂ ਦੀਆਂ ਔਲਾਦਾਂ ਨਹੀਂ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਹੈ। ਤੇ ਭਾਈ ਸਾਹਿਬ ਭਾਈ amritpal singh ਨੂੰ ਜਿਤਾ ਕੇ ਸਿੱਖ ਕੌਮ ਦੀ ਚੜ੍ਹਦੀ ਕਲਾ ਕਰੋ। ਖਡੂਰ ਸਾਹਿਬ ਵਾਲਿਓ, ਪੰਥ ਦੀ ਇੱਜ਼ਤ ਅਣਖ ਤੁਹਾਡੇ ਹੱਥ ਦੇ ਵਿੱਚ ਹੈ। ਹੁਣ ਤੁਸੀਂ ਦੇਖ ਲਿਓ ਕੀ ਕਰਨਾ ਹੈ। ਅਸੀਂ ਜਿੰਨਾ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ। ਭਾਈ ਸਾਹਿਬ ਭਾਈ amritpal singh ਦੀ ਅਸੀਂ ਠੋਕ ਕੇ ਸਪੋਰਟ ਕਰ ਰਹੇ ਹਾਂ। ਹੋਰ ਜੇ ਕਿਸੇ ਲੀਡਰ ਦੀ ਕਰਾਂਗੇ ਤਾਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ। ਫਿਲਹਾਲ ਕਈ ਨਗਰ ਪੰਚਾਇਤਾਂ ਆ ਰਹੀਆਂ ਨੇ ਤੇ ਕਈ ਦੋਸਤ ਮਿੱਤਰ ਆ ਰਹੇ ਨੇ ਖਸਖਸ ਦੀ ਖੇਤੀ ਨੂੰ ਲੈ ਕੇ ਵੀ ਬਾਬਾ ਜੀ ਤੁਸੀਂ ਇਲੈਕਸ਼ਨ ਲੜੋ, ਜਿੱਤ ਹਾਰ ਦੀ ਕੋਈ ਗੱਲ ਨਹੀਂ, ਪਰ ਖਸਖਸ ਦੀ ਖੇਤੀ ਦੇ ਮੁੱਦੇ ਤੇ ਲੜੋ, ਫੀਮ ਭੁੱਕੀ ਦੇ ਠੇਕਿਆਂ ਦੇ ਮੁੱਦੇ ਤੇ ਲੜੋ। ਜੇ ਅਸੀਂ ਇਲੈਕਸ਼ਨ ਲੜੀ ਵੀ ਤਾਂ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੇ ਉੱਪਰ ਪਹਿਰਾ ਦੇ ਕੇ ਇਲੈਕਸ਼ਨ ਲੜਾਂਗੇ, ਹੋਰ ਕਿਸੇ ਪਾਰਟੀ ਵੱਲੋਂ ਨਹੀਂ ਲੜਨਾ ਹੁੰਦਾ। ਦੋ ਤਿੰਨ ਪਾਰਟੀਆਂ ਆਪਾਂ ਨੂੰ ਪਿਆਰ ਹੈ ਪ੍ਰਧਾਨਾਂ ਨਾਲ, ਆਪਾਂ ਨੂੰ ਲੜਾ ਵੀ ਦਿੰਦੇ, ਪਰ ਜੇ ਲੜਾਂਗੇ ਤਾਂ ਆਜ਼ਾਦ ਲੜਾਂਗੇ। ਆਜ਼ਾਦ ਹੀ ਉਮੀਦਵਾਰ amritpal singh khalsa ਲੜ ਰਹੇ ਨੇ। ਪਾਰਟੀਆਂ ਤੋਂ ਪਿੱਛੇ ਹਟ ਕੇ ਭਰ ਦੋ ਪੀਪੇ amritpal singh ਦੇ, ਟੂ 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 ਹੋਵੇ ਤੇ ਜਿਤਾ ਕੇ ਸਾਡੇ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।